ਮਸਲਾ ਇਹ ਹੈ ਜੀ, ਤਜਿੰਦਰ ਬੰਸਲ ਨੂੰ ਇਹਨਾਂ ਨੇ, ਮੇਰਾ ਫਰੈਂਡ ਹੈ ਜੀ, ਉਹ ਐਡਮਿਟ ਹੋਇਆ ਜੀ 30 ਤਰੀਕ ਨੂੰ ਜੀ, ਇਹ ਦਿੱਲੀ ਮਲਟੀ ਸਪੈਸ਼ਲਿਸਟ ਹਸਪੀਟਲ ਸੰਗਰੂਰ ਦੇ ਵਿੱਚ। ਤੇ ਡਾਕਟਰ ਨੇ ਕਿਹਾ ਜੀ ਰਾਤ ਦੇ 8 ਵਜੇ ਇਹਨਾਂ ਦਾ ਆਪਰੇਸ਼ਨ ਹੋਊਗਾ। ਉਹਨਾਂ ਦਾ ਬੀਪੀ ਦੇਖਿਆ ਗਿਆ ਜਿਹੜਾ ਕਿ ਨਾਰਮਲ ਸੀ, ਸਾਰੇ ਵਾਈਟਲ ਸਾਈਨ ਨਾਰਮਲ ਸੀਗੇ। ਪੇਸ਼ੈਂਟ ਅੰਦਰ ਗਿਆ ਜੀ, ਉਹਨਾਂ ਦਾ ਕਜ਼ਨ ਬ੍ਰਦਰ ਉਹਨਾਂ ਨੂੰ ਅੰਦਰ ਆਪਰੇਸ਼ਨ ਤੱਕ ਛੱਡ ਕੇ ਵੀ ਆਇਆ ਜੀ, ਚਲਦਾ ਫਿਰਦਾ ਗੱਲ ਕਰਦਾ ਗਿਆ ਅੱਛੇ ਤਰੀਕੇ ਨਾਲ ਸਾਰਿਆਂ ਨੂੰ। ਤੇ ਅੰਦਰ ਗਿਆ, ਅੰਦਰ ਜਾਣ ਤੋਂ ਬਾਅਦ ਇਹਨਾਂ ਨੇ ਐਨਸਥੀਸੀਓਲੋਜਿਸਟ ਸੀਗਾ ਨਹੀਂ ਸੀਗਾ ਸਾਨੂੰ ਨਹੀਂ ਪਤਾ, ਇਹਨਾਂ ਨੇ ਐਨਸਥੀਸੀਆ ਦਿੱਤਾ ਪੇਸ਼ੈਂਟ ਨੂੰ ਜੀ, ਜਨਰਲ ਐਨਸਥੀਸੀਆ ਕਹਿੰਦੇ ਆ ਜੀ ਇਹ ਦਿੱਤਾ। ਉਹਦੇ ਵਿੱਚ ਦੇਣ ਤੋਂ ਬਾਅਦ ਐਗਜ਼ੈਕਟਲੀ 5 ਜਾਂ 7 ਮਿੰਟ ਤੋਂ ਬਾਅਦ ਸਾਡਾ ਪੇਸ਼ੈਂਟ ਐਕਸਪਾਇਰ ਹੋ ਗਿਆ ਜੀ। ਉਸ ਤੋਂ ਬਾਅਦ ਜਿਹੜਾ ਵੀ ਹੋਇਆ, ਇਹ ਸੀਗੇ ਉੱਥੇ, ਤੁਸੀਂ ਇਹਨਾਂ ਨੂੰ ਪੁੱਛ ਲਓ ਜੀ, ਉਹਨਾਂ ਨੇ ਬਿਲਕੁਲ ਨਹੀਂ ਦੱਸਿਆ ਸਾਨੂੰ ਕੀ ਹੋਇਆ ਕੀ ਨਹੀਂ। ਕਹਿੰਦੇ ਜੀ ਸਾਡੇ ਵੱਲੋਂ ਜੀ ਬਹੁਤ ਸੀਰੀਅਸ ਪੇਸ਼ੈਂਟ ਹੈ ਜੀ, ਤੁਸੀਂ ਇਹਨੂੰ ਫਟਾਫਟ ਅਮਰ ਲੈ ਜਾਓ ਜੀ।
ਅਮਰ ਲੈ ਜਾਓ, ਪਟਿਆਲਾ।
ਅਸੀਂ ਅਮਰ ਲੈ ਕੇ ਗਏ ਜੀ, ਇਹ ਅਮਰ ਵਾਲੇ ਕਹਿੰਦੇ ਜੀ ਇਹ ਤਾਂ 2 ਘੰਟੇ ਪਹਿਲਾਂ ਹੀ ਐਕਸਪਾਇਰ ਹੋ ਗਿਆ ਸੀ।
ਜੋ ਕਹਿੰਦੇ ਸਾਡਾ ਪੌਣਾ ਘੰਟਾ ਉਹਨੇ ਖਰਾਬ ਕਰਵਾਤਾ ਜੀ।
ਅਸੀਂ ਹੁਣ ਇਹਨਾਂ ਨੂੰ ਇੱਥੇ ਬੁਲਾਇਆ ਹੈ, ਅਸੀਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਕਿ ਕਿਹੜਾ ਉਹ ਡਾਕਟਰ ਸੀਗਾ ਔਰ ਉਹਨੇ ਕਿਸ ਬੇਸਿਸ ਤੇ ਇੰਨੀ ਹਾਈ ਡੋਜ਼ਸ ਦਿੱਤੀ ਕਿ ਉਹਨੂੰ ਓਵਰਡੋਜ਼ ਹੋ ਗਿਆ ਜੀ। ਉਹ ਆਪਣੀ ਗਲਤੀ ਮੰਨੇ, ਅਸੀਂ ਦੇਖਣਾ ਚਾਹੁੰਦੇ ਹਾਂ। ਅਸੀਂ ਉਹਨੂੰ ਕਾਫੀ ਦੇਰ ਹੋ ਗਈ ਹੈ ਜੀ, ਅਸੀਂ ਉਹਨੂੰ ਬੁਲਾ ਰਹੇ ਹਾਂ ਪਰ ਉਹ ਆ ਨਹੀਂ ਰਿਹਾ, ਉਹਦਾ ਆਫ ਹੈ ਫੋਨ। ਕਈ ਇਲੀਗਲ ਤਰੀਕੇ ਨਾਲ, ਸਭ ਤੋਂ ਵੱਡੀ ਗਲਤੀ ਇਸ ਹਸਪੀਟਲ ਦੀ, ਮੈਂ ਔਨ ਰਿਕਾਰਡ ਦੱਸ ਰਿਹਾ, ਅਸੀਂ ਸਾਰਿਆਂ ਨੇ ਉਹਨਾਂ ਦੇ ਰਿਕਾਰਡ ਦੇਖੇ ਆ ਜੀ, ਨਾ ਡੇਟ, ਨਾ ਟਾਈਮ, ਨਾ ਡਾਕਟਰ ਦੇ ਸਿਗਨੇਚਰ, ਨਾ ਕੁਛ। ਮਤਲਬ ਇੱਦਾਂ ਹਸਪੀਟਲ ਚੱਲਦੇ ਆ ਜੀ। ਆ ਦਿੱਲੀ ਮਲਟੀ ਸਪੈਸ਼ਲਿਸਟ ਹਸਪੀਟਲ ਸੰਗਰੂਰ। ਮਤਲਬ ਤੁਸੀਂ ਇੱਕ ਵੀ ਕਾਗਜ਼ ਦੇਖ ਲਓ, ਕਿਸੇ ਫਾਈਲ ਤੇ ਕੋਈ ਸਟੈਂਪ ਨਹੀਂ ਹੈ ਜੀ। ਡਾਕਟਰ ਦੇ ਸਾਈਨ ਇੱਦਾਂ ਕਿ ਤੁਸੀਂ ਨਾਂ ਨਹੀਂ ਪਛਾਣ ਸਕਦੇ ਕਿ ਰੁਪਿੰਦਰ ਗਰਗ ਹੈ, ਰਮਨ ਗਰਗ ਹੈ, ਰੁਪਾਲੀ ਗਰਗ ਹੈ, ਰਜਿੰਦਰ ਗਰਗ ਹੈ, ਤੁਸੀਂ ਪਛਾਣ ਨਹੀਂ ਸਕਦੇ। ਕੋਈ ਡੇਟ ਟਾਈਮ ਕਿੱਦਾਂ ਕਿਸੇ ਨਹੀਂ, ਕੁਛ ਨਹੀਂ। ਪੇਸ਼ੈਂਟ ਕਹਿੰਦੇ ਜੀ ਕੰਪਲਿਕੇਸ਼ਨਸ ਹੋ ਗਈ, ਅਸੀਂ ਇੰਜੈਕਸ਼ਨਸ ਲਾਏ ਜੀ ਐਨਸਥੀਸੀਆ ਦੇ, ਕੰਪਲਿਕੇਸ਼ਨ ਹੋ ਗਈ, ਕਾਰਡੀਅਕ ਅਰੈਸਟ ਹੋ ਗਿਆ ਜੀ। ਉਹਨਾਂ ਨੇ ਕਿਹਾ ਪੇਸ਼ੈਂਟ ਨੂੰ ਦੱਸਿਆ ਸੀਗਾ ਕਿ ਐਨਸਥੀਸੀਆ ਦੇਣ ਤੋਂ ਬਾਅਦ ਇਹ ਹੋ ਸਕਦਾ, ਕੀ ਪਤਾ ਪੇਸ਼ੈਂਟ ਨਾ ਕਰਾਂਦਾ, ਕੀ ਪਤਾ ਉਹ ਕਹਿ ਦਿੰਦਾ ਜੀ ਇੰਨੀ ਕੰਪਲਿਕੇਸ਼ਨਸ ਹੈ, ਮੈਂ ਨਹੀਂ, ਮੈਂ ਗੋਲੀਆਂ ਨਾਲ ਕੇ ਮੈਨੂੰ ਇੰਜੈਕਸ਼ਨ ਲਾ ਦਿਓ, ਮੈਂ ਨਹੀਂ ਕਰਾਉਣਾ। ਕੀ ਇਹਨਾਂ ਨੇ ਕੰਪਲਿਕੇਸ਼ਨ ਦੱਸੀਆਂ? ਇਹਨਾਂ ਨੇ ਨਹੀਂ ਦੱਸੀਆਂ ਜੀ। ਤੇ ਸਾਡਾ ਇਹ ਮੰਨਣਾ ਹੈ ਕਿ ਸਾਡੇ ਨਾਲ ਜੋ ਹੋਇਆ ਸੋ ਹੋਇਆ, ਕਿਸੇ ਹੋਰ ਦੇ ਨਾਲ ਨਾ ਇਹ ਹੋਏ ਜੀ। ਅਸੀਂ ਸਾਰੇ ਜਣੇ ਇਸ ਕਰਕੇ ਖੜ੍ਹੇ ਹਾਂ ਜੀ।
32 ਸਾਲ ਦਾ ਸੀਗਾ ਜੀ ਸਾਡਾ ਬੇਟਾ। ਤੇ ਉਸ ਤੋਂ ਮੈਂ ਦੁਕਾਨ 'ਤੇ ਬੈਠਾ ਸੀ, ਮੈਨੂੰ ਫੋਨ ਆਇਆ ਤੇ ਮੇਰੇ ਨੂੰਹ ਦਾ, ਕਹਿੰਦੀ ਪਾਪਾ ਤੁਸੀਂ ਕਿੱਥੇ? ਮੈਂ ਦੁਕਾਨ 'ਤੇ। ਕਹਿੰਦੀ ਮੰਨੂ ਨੂੰ ਹੋਸਪਿਟਲ ਜਾਓ, ਪਤਾ ਨਹੀਂ ਕੀ ਹੋ ਗਿਆ। ਮੈਂ ਜਦੋਂ ਗਿਆ, ਮੈਂ ਸਿੱਧਾ ਰੂਮ ਦੇ ਅੰਦਰ ਵੜ ਗਿਆ ਜਿੱਥੇ ਆਪਰੇਸ਼ਨ ਥੀਏਟਰ ਦੇ ਅੰਦਰ ਅੰਦਰ ਗਿਆ ਤੇ ਉਹ ਪਿਆ ਸੀਗਾ ਵੈਂਟੀਲੇਟਰ 'ਤੇ। ਤੇ ਮੈਨੇ ਕਿਹਾ ਡਾਕਟਰ ਸਾਹਿਬ ਕੀ ਹੋ ਗਿਆ? ਕਹਿੰਦੇ ਅੰਕਲ ਜੀ ਕੁਛ ਕੁਛ ਨਹੀਂ, ਕੁਛ ਨਹੀਂ, ਵੀ ਥੋੜ੍ਹਾ ਸੀਰੀਅਸ ਹੋ ਗਏ, ਵੀ ਇਹਨਾਂ ਨੂੰ ਅਮਰ ਚਲੇ ਜਾਣਾ ਪਏਗਾ। ਚਲੋ ਮੈਂ ਕਿਹਾ ਆਪਾਂ ਤੁਸੀਂ ਐਂਬੂਲੈਂਸ ਬੁਲਾਓ ਤੇ ਆਪਾਂ ਫਟਾਫਟ ਅਮਰ 'ਚ ਲੈ ਕੇ ਚੱਲੀਏ। ਚਲੋ ਅਸੀਂ ਇਹਨਾਂ ਨੇ ਉਰੇ ਅੱਧ ਪੌਣਾ ਘੰਟਾ ਲਾਤਾ ਜੀ, ਗੱਡੀ ਗੁੱਡੀ ਮੰਗਾ ਕੇ ਅਸੀਂ ਅਮਰ 'ਚ ਲੈ ਗਏ ਜੀ। ਅਮਰ ਵਾਲੇ ਜਦੋਂ ਅਸੀਂ ਪਹੁੰਚੇ, ਉਹ ਡਾਕਟਰ ਸਾਹਿਬ ਸਾਡੇ ਗਲ ਪੈ ਗਏ, ਕਹਿੰਦੇ ਇਹ ਤਾਂ ਡੈੱਡ ਹੋਏ ਨੂੰ 1.5-2 ਘੰਟੇ ਤੋਂ ਉੱਪਰ ਹੋ ਗਏ, ਵੀ ਤੁਸੀਂ ਉਹਨੇ ਡੈੱਡ ਬੋਡੀ ਚੱਕੀ ਵੀ ਲੀਲਾ ਹੋਇਆ ਪਿਆ। ਤਾਂ
ਕੀ ਲੁਕੋ ਰੱਖਿਆ ਗਿਆ, ਮੌਤ ਪਹਿਲਾਂ ਹੋ ਗਈ?
ਲੁਕੋ ਮੌਤ ਤਾਂ ਪਹਿਲਾਂ ਹੀ ਹੋ ਚੁੱਕੀ ਸੀ ਜੀ, ਅਦਰਵਾਈਜ਼ ਮੌਤ ਤਾਂ ਇਹਦੀ ਮੇਰੇ ਖਿਆਲ ਵੀ 2-3 ਔਰ 2 ਮਿੰਟਾਂ ਦੇ ਵਿੱਚ ਹੋ ਚੁੱਕੀ ਸੀ। 2-3 ਮਿੰਟ ਦੇ ਵਿੱਚ ਵੀ ਉਹ ਅੰਦਰ ਜਾਣ ਦੇ, ਬੇਟਾ ਮੇਰਾ ਨਾਲ ਸੀਗਾ ਵੱਡਾ, ਜਦੋਂ ਉਹਨੂੰ ਅੰਦਰ ਛੱਡ ਕੇ ਆਇਆ ਹੈ, 1 ਮਿੰਟ ਦੇ ਵਿੱਚ ਤਾਂ ਬੈਕ ਕਾਲ ਆ ਗਈ ਜੀ ਡਾਕਟਰ ਸਾਹਿਬ ਦੀ ਵੀ ਅੰਦਰ ਆ ਜਾਓ, ਇਹਨੂੰ ਪਤਾ ਨਹੀਂ ਕੀ ਹੋ ਗਿਆ। ਮੇਰਾ ਬੇਟੇ ਨੇ ਦੇਖਿਆ ਵੀ ਉਹਦੇ।
ਹੁਣ ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਹੈ?
ਕਾਰਵਾਈ ਤੇ ਇਹ ਵੀ ਸਾਨੂੰ ਤਾਂ ਵੀ ਸੱਚਾਈ ਦੱਸਦੇ ਵੀ ਆਹ ਕੁਝ ਹੋ ਗਿਆ, ਅਸੀਂ ਕਿਉਂ ਅਮਰ ਚ ਧੱਕੇ ਖਾਂਦੇ, ਸਾਨੂੰ ਭਕਾਈ ਕਰਾਈ ਇਹਨਾਂ ਨੇ ਵੀ ਆਪਣੇ ਹਸਪੀਟਲ ਨੂੰ ਬਚਾਉਣ ਵਾਸਤੇ ਸਾਨੂੰ ਅਮਰ ਚ ਸ਼ਿਫਟ ਭੇਜਿਆ ਗਿਆ। ਕਿਉਂ ਭੇਜਿਆ ਗਿਆ? ਸਾਡਾ ਇਕੱਲਾ ਬੇਟਾ ਸੀਗਾ ਜੀ, 10 ਦਿਨ ਉਹਦੇ ਮੈਰਿਜ ਨੂੰ ਹੋਏ ਸੀਗੇ, ਸਾਰਾ ਘਰ ਉੱਜੜ ਗਿਆ ਸਾਰਾ ਜੀ। ਦੱਸੋ ਇਹਨਾਂ ਦਾ ਕੀ ਗਿਆ ਜੀ?
ਸਿੱਧੂ ਸਾਹਿਬ, ਗੱਲ ਇਹ ਹੈ ਵੀ ਜੋ ਮਤਲਬ ਕਿ ਇਹਨਾਂ ਪਰਿਵਾਰ ਨਾਲ ਹੋਇਆ, ਜਿਨ੍ਹਾਂ ਦਾ ਨੌਜਵਾਨ ਮੁੰਡਾ ਵਿਚਾਰਿਆਂ ਦਾ ਮਰਿਆ ਗਾ, ਗੱਲ ਬਿਲਕੁਲ ਸਪਸ਼ਟ ਹੋ ਚੁੱਕੀ ਹੈ। ਜਦੋਂ ਅਮਰ ਹਸਪੀਟਲ 'ਚ ਇਹ ਗਏ ਨੇ ਤਾਂ ਜਦੋਂ ਉਹਨਾਂ ਉੱਥੇ ਜਾ ਕੇ ਡਾਕਟਰ ਨੇ ਦੱਸਿਆ, ਕਿਉਂਕਿ ਉਹ ਵੀ ਡਾਕਟਰ ਹੈ, ਇਹ ਵੀ ਡਾਕਟਰ ਨੇ, ਉਹ ਗਲਤ ਤਾਂ ਕੋਈ ਗੱਲ ਕਹਿਣਗੇ ਨਹੀਂ। ਜਦੋਂ ਉਹਨਾਂ ਡਾਕਟਰ ਨੇ ਕਹਿਤਾ ਵੀ 2 ਘੰਟੇ ਪਹਿਲਾਂ ਡੈਥ ਹੋ ਚੁੱਕੀ ਹੈ, ਇਹਦਾ ਮਤਲਬ ਸਪਸ਼ਟ ਹੈ ਵੀ ਜਦੋਂ ਐਨਥੀਸੀਆ ਜਿਹੜਾ ਡਾਕਟਰ ਹੈ, ਉਹਨੇ ਜੋ ਇੰਜੈਕਸ਼ਨ ਲਾਇਆ, ਉਹਦੇ ਕਾਰਨ ਮੌਤ ਹੋਈ ਹੈ। ਇਹ ਸਾਰਾ ਇੱਕ ਜਾਂਚ ਦਾ ਵਿਸ਼ਾ ਹੈ, ਵੱਡੇ ਲੈਵਲ ਤੇ ਜਾਂਚ ਹੋਣੀ ਚਾਹੀਦੀ ਹੈ। ਦੂਜੀ ਗੱਲ ਇਹ ਹੈ ਵੀ ਇਹਨਾਂ ਦੇ ਸਟੇਟਮੈਂਟ ਤੇ ਇਮੀਡੀਏਟ ਡਾਕਟਰ ਦੇ ਖਿਲਾਫ ਜਿਹਦੇ ਕਾਰਨ ਮਤਲਬ ਕਿ ਮੌਤ ਹੋਈ ਹੈ, ਉਹਨਾਂ ਦੇ FIR ਦਰਜ ਹੋਣੀ ਚਾਹੀਦੀ ਹੈ। ਜਦੋਂ ਇਹ ਬਿਆਨ ਦੇ ਰਹੇ ਨੇ, ਉਹਨਾਂ ਦੇ ਫਾਦਰ ਦੇ ਬਿਆਨ ਲੈ ਕੇ ਨਾਲ ਦੀ ਨਾਲ ਉਹਨਾਂ ਦੇ ਅਗੇਂਸਟ ਹੋਵੇ, ਉਸ ਤੋਂ ਬਾਅਦ ਜਾਂਚ ਹੋਵੇ। ਇਹ ਸਾਰੇ ਡਾਕਟਰਾਂ ਦਾ ਤੁਸੀਂ ਹਾਲਾਤ ਦੇਖ ਰਹੇ ਹੋ ਅੱਜ, ਪ੍ਰਾਈਵੇਟ ਡਾਕਟਰ ਹੋਣ ਚਾਹੇ ਸਰਕਾਰੀ ਹੋਣ, ਇਹਨਾਂ ਤੇ ਕੋਈ ਚੈੱਕ ਨਹੀਂ ਹੈ, ਕੋਈ ਇਹਨਾਂ ਦੇ ਫੀਸਾਂ ਦੇ ਚੈੱਕ ਨਹੀਂ ਹੈ। ਕੋਈ 10 ਲੱਖ ਰੁਪਏ ਲੈ ਰਿਹਾ, ਕੋਈ 2 ਲੱਖ ਰੁਪਏ ਲੈ ਰਿਹਾ, ਕੋਈ 5 ਲੱਖ ਰੁਪਏ ਲੈ ਰਿਹਾ ਹੈ। ਮਤਲਬ ਕਿ ਇਹਨਾਂ ਦੇ ਇੱਕ ਕਮੇਟੀ ਐਦਾਂ ਦੀ ਹੋਣੀ ਚਾਹੀਦੀ ਹੈ, ਇਹਨਾਂ ਦੀ ਵੀ ਇੱਕ ਲਿਮਟ ਹੋਵੇ, ਕਿੰਨੀ ਇਹ ਫੀਸ ਲੈਣੇ, ਕੀ ਇਹ ਇਲਾਜ ਕਰ ਰਹੇ ਨੇ। ਜਦੋਂ ਇਹਨੂੰ ਪਤਾ ਲੱਗ ਗਿਆ ਸੀਗਾ ਵੀ ਮਤਲਬ ਕਿ ਜੇ ਪਹਿਲੀ ਗੱਲ ਤਾਂ ਇਹ ਹੈ ਵੀ ਉਹਦੇ ਜਿਹੜੇ ਐਨਥੀਸੀਆ ਦਾ ਇੰਜੈਕਸ਼ਨ ਲੱਗਦਾ ਹੈਗਾ, ਇਹਨਾਂ ਦੀ ਗੱਲ ਬਾਈ ਜੀ ਉਹਨਾਂ ਦੀ ਸਹੀ ਹੈ ਵੀ ਉਹਨੂੰ ਪੁੱਛ ਕੇ ਲੱਗਣਾ ਚਾਹੀਦਾ ਵੀ ਤੇਰੇ ਭਾਈ ਐਨਥੀਸੀਆ ਦਾ ਇੰਜੈਕਸ਼ਨ ਲੱਗੂਗਾ, ਤੂੰ ਬਰਦਾਸ਼ਤ ਕਰ ਸਕਦਾ ਕਿ ਨਹੀਂ ਕਰ ਸਕਦਾ, ਜਾਂ ਤੇਰਾ ਆਪਰੇਸ਼ਨ ਹੋਣਾਗਾ। ਇਹ ਸਾਰੀਆਂ ਜੋ ਕੰਪਲਿਕੇਸ਼ਨ ਨੇ ਇਹਨਾਂ ਦੀਆਂ ਅਣਗਹਿਲੀਆਂ ਨਾਲ ਹੁੰਦੀਆਂ ਨੇ, ਬਾਅਦ ਚੋਂ ਇੱਕਦਮ ਭੱਜ ਲੈਂਦੇ ਨੇ ਲੈ ਕੇ, ਹੁਣ ਉੱਥੇ ਨਾਲ ਵੀ ਚਲੇ ਗਏ। ਮਤਲਬ ਕਿ ਸਾਰੇ ਜਾਂਚ ਦਾ ਵਿਸ਼ਾ, ਬਹੁਤ ਵੱਡੇ ਲੈਵਲ ਤੇ ਜਾਂਚ ਹੋਣੀ ਚਾਹੀਦੀ ਹੈ। ਅਸੀਂ ਸਾਰੇ ਪ੍ਰਸ਼ਾਸਨ ਤੋਂ ਜਾਂ ਸਿਵਲ ਪ੍ਰਸ਼ਾਸਨ ਤੋਂ ਜਾਂ ਜੋ ਇਹਦਾ CMO ਨੇ, ਜੋ ਹੋਰ ਨੇ, ਇਹਨਾਂ ਨੂੰ ਲਿਖ ਕੇ ਵੀ ਇਹਨਾਂ ਦੇ ਪਰਿਵਾਰ ਨਾਲ ਸਹਿਮਤੀ ਲੈ ਕੇ DC ਸਾਹਿਬ ਨੂੰ ਮਿਲਾਂਗੇ। ਇਹਦੀ ਜਾਂਚ ਦਾ ਵਿਸ਼ਾ, ਜਾਂਚ ਹੋਣੀ ਚਾਹੀਦੀ ਹੈ। ਇਹਨਾਂ ਪਰਿਵਾਰ ਨੂੰ ਸਾਰੇ ਨੂੰ ਇਨਸਾਫ ਮਿਲਣਾ ਚਾਹੀਦਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।